ਛੱਤੀਸਗੜ੍ਹ ਦੇ ਕਿੰਦੂਲ ਤੇ ਦਾਤੇਵਾੜਾ ਦੇ ਵਿੱਚ ਭਾਰੀ ਮੀਂਹ ਕਾਰਨ ਬੰਨ੍ਹ ਟੁੱਟ ਗਿਆ, ਜਿਸ ਨਾਲ ਆਲੇ ਦੁਆਲੇ ਦੇ ਇਲਾਕੇ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਤੇ ਸੜਕਾਂ ਨੇ ਨਦੀਆਂ ਦਾ ਰੂਪ ਧਾਰਨ ਕਰ ਲਿਆ। ਪਾਣੀ ਦਾ ਵਹਾਅ ਇੰਨਾ ਤੇਜ਼ ਸੀ ਕਿ ਗੱਡੀਆਂ ਤੱਕ ਪਾਣੀ ਦੇ ਵਿੱਚ ਵਹਿ ਗਈਆਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਇੱਕ ਗੱਡੀ ਆ ਜਿਹੜੀ ਪਾਣੀ ਦੇ ਵਿੱਚ ਵਹਿ ਰਹੀ ਹੈ ਤੇ ਘਰਾਂ ਦੇ ਵਿੱਚ ਪਾਣੀ ਕਿਵੇਂ ਵੜ ਰਿਹਾ। ਦੇਖੋ ਕਿਵੇਂ ਜਿਹੜਾ ਬੰਨ੍ਹ ਟੁੱਟਣ ਦੇ ਨਾਲ ਪਾਣੀ ਆ ਜਿਹੜਾ ਘਰਾਂ ਦੇ ਵਿੱਚ, ਗਲੀਆਂ ਦੇਖੋ ਕਿਵੇਂ ਨਦੀਆਂ ਦਾ ਰੂਪ ਧਾਰਨ ਕਰ ਚੁੱਕੀਆਂ ਨੇ। ਪਾਣੀ ਦਾ ਵਹਾਅ ਇੰਨਾ ਤੇਜ਼ ਆ ਕਿ ਕਿਤੇ ਵੀ ਕੋਈ ਵਿਅਕਤੀ ਨਹੀਂ ਖੜ੍ਹ ਸਕਦਾ। ਹਾਲਾਂਕਿ ਜਿੰਨਾ ਵਹਾਅ ਪਾਣੀ ਦਾ ਤੇਜ਼ ਆ ਘਰਾਂ ਦੇ ਵਿੱਚ ਆ, ਦੇਖੋ ਕਿਵੇਂ ਵਿਅਕਤੀ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਵਹਾਅ ਕਿੰਨਾ ਤੇਜ਼ ਆ, ਕਿੰਨਾ ਤੇਜ਼ ਵਹਾਅ ਗਾ ਪਾਣੀ ਦਾ। ਆ ਦੇਖੋ ਕਿਵੇਂ ਕਿੰਨੀ ਤੇਜ਼ੀ ਦੇ ਨਾਲ ਪਾਣੀ ਆ ਜਿਹੜਾ ਡੈਮ ਚੋਂ ਟੁੱਟ ਕੇ, ਜਿਹੜਾ ਬੰਨ੍ਹ ਟੁੱਟ ਕੇ ਆਇਆ ਗਾ ਪਾਣੀ, ਉਸ ਪਾਣੀ ਦਾ ਵਹਾਅ ਜਿਹੜਾ ਕਿੰਨਾ ਤੇਜ਼ ਆ, ਕਿਵੇਂ ਲੋਕਾਂ ਨੂੰ ਇਸ ਦੀ ਮਾਰ ਝੱਲਣੀ ਪਊਗੀ, ਕਿਵੇਂ ਇਹ ਪਾਣੀ ਦਾ ਜਿਹੜਾ ਰੁਖ ਆ ਕਿਵੇਂ ਬੰਦ ਹੋ ਸਕਦਾ, ਇਹ ਤਾਂ ਮੌਕੇ ਤੇ ਪ੍ਰਸ਼ਾਸਨ ਹੀ ਕਰੇਗਾ ਪੁਖਤਾ ਪ੍ਰਬੰਧ। ਪਰ ਲੇਕਿਨ ਜਿਹੜੇ ਹੁਣ ਦੇ ਹਾਲਾਤ ਨੇ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਦੇ ਵਿੱਚ। ਆ ਤੁਸੀਂ ਦੇਖ ਸਕਦੇ ਹੋ ਕਿਵੇਂ ਪਾਣੀ ਆ ਜਿਹੜਾ ਕਿਵੇਂ ਆ ਰਿਹਾ, ਕਿੰਨੀ ਤੇਜ਼ੀ ਦੇ ਨਾਲ ਆ ਰਿਹਾ ਪਾਣੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨਾ ਭਿਆਨਕ ਮੰਜ਼ਰ ਹੋਊਗਾ ਮੌਕੇ ਦਾ ਇਹ। ਦੇਖੋ ਕਿਵੇਂ ਪਾਣੀ ਆ ਜਿਹੜਾ ਕਿਸ ਤਰ੍ਹਾਂ ਮੋਟਰਸਾਈਕਲ ਖੜ੍ਹੇ ਤੁਹਾਨੂੰ ਦਿਖਾਈ ਦੇ ਰਹੇ ਨੇ, ਮੋਟਰਸਾਈਕਲ ਵੀ ਆਪਣੀ ਲਪੇਟ ਦੇ ਵਿੱਚ ਲੈ ਗਿਆ। ਕਈ ਗੱਡੀਆਂ ਗਈਆਂ ਨੇ ਇਸ ਦੇ ਵਿੱਚ, ਇਸ ਦੀ ਲਪੇਟ ਦੇ ਵਿੱਚ ਕਈ ਗੱਡੀਆਂ ਆ ਚੁੱਕੀਆਂ ਨੇ। ਆਹ ਦੇਖੋ ਤੁਹਾਨੂੰ ਤਸਵੀਰਾਂ, ਜਿਸ ਤਰ੍ਹਾਂ ਇੱਕ ਨਦੀ ਵਹਿੰਦੀ ਹੁੰਦੀ ਆ ਉਸ ਤਰ੍ਹਾਂ ਜਿਹੜਾ ਸੜਕ ਨੇ ਰੂਪ ਧਾਰਨ ਕੀਤਾ ਹੋਇਆ ਗਾ। ਕਿੰਨੀ ਤੇਜ਼ੀ ਦੇ ਨਾਲ ਪਾਣੀ ਹੈ ਜਿਹੜਾ ਉਹ ਵਹਿ ਰਿਹਾ ਸੜਕਾਂ ਦੇ ਉੱਤੇ। ਹਾਲਾਂਕਿ ਭਾਰੀ ਮੀਂਹ ਪੈਣ ਕਾਰਨ ਜਿਹੜਾ ਬੰਨ੍ਹ ਟੁੱਟਿਆ, ਬੰਨ੍ਹ ਟੁੱਟਣ ਦੇ ਕਾਰਨ ਇਲਾਕੇ ਦੇ ਘਰਾਂ 'ਚ, ਨੀਵੇਂ ਘਰਾਂ 'ਚ ਪਾਣੀ ਹੈ ਜਿਹੜਾ ਵੜ ਚੁੱਕਿਆ ਗਾ। 5-5, 4-4 ਫੁੱਟ ਪਾਣੀ ਵੜ ਚੁੱਕਿਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਭਿਆਨਕ ਮੰਜ਼ਰ ਹੋਣਗੇ ਮੌਕੇ ਦੇ ਹਾਲਾਤ। ਦੇਖੋ ਤੁਸੀਂ ਤਸਵੀਰਾਂ ਦੇਖੋ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ। ਆ ਪਾਣੀ ਦਾ ਜਿਹੜਾ ਇੰਨਾ ਤੇਜ਼ ਵਹਾਅ ਗਾ, ਇਹ ਪਾਣੀ ਕਿਸੇ ਵੀ ਤਰ੍ਹਾਂ ਜੇ ਕੋਈ ਇਨਸਾਨ, ਗੱਡੀ, ਮੋਟਰਸਾਈਕਲ, ਵਹੀਕਲ ਆਉਂਦਾ, ਹਾਲਾਂਕਿ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਤਸਵੀਰਾਂ ਦੇ ਵਿੱਚ, ਇਸ ਨੇ ਟਰੱਕ ਨੂੰ ਵੀ ਆਪਣੀ ਚਪੇਟ ਦੇ ਵਿੱਚ ਲੈ ਲਿਆ, ਟਰੱਕ ਨੂੰ ਵੀ ਆਪਣੀ ਚਪੇਟ ਦੇ ਵਿੱਚ ਲੈ ਲਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਇਸ ਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ। ਆਹ ਦੇਖੋ ਕਿੰਨਾ ਭਿਆਨਕ ਮੰਜ਼ਰ ਹੈ ਇਹ ਪਾਣੀ ਦਾ। ਆਹ ਦੇਖੋ ਤਸਵੀਰਾਂ ਦੇ ਵਿੱਚ ਮੈਂ ਤੁਹਾਨੂੰ ਇੱਥੇ ਦਿਖਾਉਣ ਦੀ ਕੋਸ਼ਿਸ਼ ਕਰਦਾ, ਇਹ ਪਾਣੀ ਹੈ ਜਿਹੜਾ ਉੱਪਰ ਵੱਲ ਨੂੰ ਆ ਰਿਹਾ, ਨੀਚੇ ਜਿਹੜੇ ਟਰੱਕ ਤੁਹਾਨੂੰ ਦਿਖਾਈ ਦੇ ਰਹੇ ਨੇ ਖੜ੍ਹੇ, ਇਹ ਟਰੱਕਾਂ ਨੂੰ ਵੀ ਆਪਣੀ ਚਪੇਟ ਦੇ ਵਿੱਚ ਲੈ ਜਾਵੇਗਾ। ਤੇ ਇੱਕ ਟਰੱਕ ਜਿਹੜਾ ਤੁਹਾਨੂੰ ਮੈਂ ਦਿਖਾਉਣਾ ਹੋਣਾ ਮੋੜ ਤੇ, ਇਹ ਟਰੱਕ ਵੀ ਪਾਣੀ ਦੇ ਵਿੱਚ ਵਹਿ ਗਿਆ। ਇਹ ਇੰਨਾ ਤੇਜ਼ ਵਹਾਅ ਪਾਣੀ ਦਾ ਕਿ ਟਰੱਕ ਨੂੰ ਵੀ ਰੋੜ੍ਹ ਕੇ ਲੈ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੰਨਾ ਖੌਫਨਾਕ ਮੰਜ਼ਰ ਹੋਊਗਾ ਇਹ, ਮੌਕੇ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ।
ਸੜਕਾਂ ਦੇ ਉੱਪਰ ਪਾਣੀ ਫਿਰ ਰਿਹਾ ਹੈ, ਨਾ ਕਿ ਕੋਈ ਨਦੀ ਚੱਲ ਰਹੀ ਹੈ, ਨਾ ਕੋਈ ਦਰਿਆ ਚੱਲ ਰਿਹਾ ਹੈ। ਸੜਕਾਂ ਦੇ ਉੱਤੇ ਪਾਣੀ ਆ। ਨਾਲੀ ਦਾ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਤੇਜ਼ ਨਾਲੀ ਦੇ ਵਿੱਚ ਪਾਣੀ ਆ। ਜਿਸ ਤਰ੍ਹਾਂ ਨਾਲੀ ਦੇ ਵਿੱਚ ਪਾਣੀ ਤੇਜ਼ ਚੱਲ ਰਿਹਾ, ਉਸੇ ਤਰ੍ਹਾਂ ਸੜਕ ਵੀ ਇੱਕ ਨਦੀ ਦਾ ਰੂਪ ਧਾਰਨ ਕਰ ਚੁੱਕੀ ਆ।